ਸਤਿ ਸ਼੍ਰੀ ਅਕਾਲ ਗਾਇਸ, ਤੁਹਾਡਾ ਫਿਰ ਤੋਂ ਸਵਾਗਤ ਹੈ ਜੀ ਮੇਰੇ YouTube channel Virk vlogging ਦੇ ਵਿੱਚ। ਮੈਂ ਹਾਂ ਤੁਹਾਡਾ ਆਪਣਾ ਮਹਿਕਦੀਪ ਸਿੰਘ ਤੇ ਇਹ ਹੈਗਾ ਜੀ part 2 of visiting Golden Temple। ਜਿਵੇਂ ਕਿ ਤੁਸੀਂ ਪਹਿਲੇ ਪਾਰਟ ਵਿੱਚ ਦੇਖਿਆ, ਅਸੀਂ ਰਾਤ ਨੂੰ ਉੱਥੇ ਪਹੁੰਚੇ ਸੀ ਤੇ ਹੁਣ ਅਸੀਂ ਗਏ ਜੀ ਸਵੇਰ ਮੱਥਾ ਟੇਕਣ। ਬਹੁਤ ਜ਼ਿਆਦਾ ਸੰਗਤ ਆਈ ਹੋਈ ਸੀ, ਕਰੋੜਾਂ ਦੇ ਹਿਸਾਬ ਨਾਲ ਜਿਹੜੀ ਸੰਗਤ ਇੱਥੇ ਪਰ ਡੇ ਆਉਂਦੀ ਹੈ ਤੇ ਤੁਸੀਂ ਦੇਖ ਸਕਦੇ ਹੋ। ਤੇ ਰਾਤ ਅਸੀਂ ਫਿਰ ਉੱਥੇ ਕੋਈ ਵੀ, ਰਾਤ ਅਸੀਂ ਜਦੋਂ ਆਏ ਹੈ ਨਾ, ਉੱਥੇ ਕੋਈ ਵੀ ਜਿਹੜੀ ਸਰਾਂ ਸੀ, ਕੋਈ ਵੀ ਖਾਲੀ ਨਹੀਂ ਸੀ ਉਹਦਾ ਇੱਕ ਵੀ ਰੂਮ। ਪਰ ਫਿਰ ਅਸੀਂ ਮੰਜੀ ਹਾਲ 'ਚ ਬੈਠੇ, 2 ਘੰਟੇ ਉੱਥੇ ਰੈਸਟ ਕੀਤੀ ਅਤੇ ਫਿਰ ਅਸੀਂ ਦੇਖਿਆ ਕਿ ਹੁਣ ਫਿਰ ਇੱਥੇ, ਕਿਉਂਕਿ ਉੱਥੇ ਗਰਮੀ ਬਹੁਤ ਸੀ, ਅਤੇ ਉੱਥੇ ਜਾ ਕੇ ਫਿਰ ਅਸੀਂ ਕਿਹਾ ਚਲੋ ਬਾਹਰ ਦੇਣੇ ਆ ਰੂਮ ਕਿਸੇ ਹੋਟਲ 'ਚ। ਫਿਰ ਅਸੀਂ ਹੋਟਲ ਗਏ, ਫਿਰ ਉਹਨਾਂ ਦੇ ਰੈਂਟ ਬਹੁਤ ਜ਼ਿਆਦਾ ਸੀ ਅਤੇ ਫਿਰ ਸਾਨੂੰ ਇੱਕ ਹੋਟਲ ਮਿਲਿਆ ਜਿਹਦਾ ਰੈਂਟ ਠੀਕ ਸੀ, ਯਾਨੀ ਕਿ 1400 ਉਹਦਾ ਜਿਹੜਾ ਰੈਂਟ ਸੀਗਾ ਅਤੇ ਫਿਰ ਉਹ ਅਸੀਂ ਲੈਤਾ। ਨਾ ਹੀ ਤਾਂ ਉਹਦਾ ਵਾਸ਼ਰੂਮ ਚੱਜ ਦਾ ਅਤੇ ਨਾ ਹੀ ਏਅਰ ਕੰਡੀਸ਼ਨਰ ਦੀ ਉਹਦੀ ਹਵਾ ਆਵੇ ਅਤੇ ਬਸ ਠੀਕ ਸੀਗਾ ਉਹ ਕਮਰਾ। ਮਸਾਂ ਤਸਾਂ ਅਸੀਂ ਉੱਥੇ ਰਾਤ ਕੱਢੀ ਅਤੇ ਤੁਸੀਂ ਦੇਖ ਸਕਦੇ ਹੋ। ਫਿਰ ਅਸੀਂ ਜੀ ਕਰਵਾਈ ਦੇਗ। ਬਹੁਤ ਜ਼ਿਆਦਾ, ਜਿਵੇਂ ਕਿ ਤੁਹਾਨੂੰ ਮੈਂ ਦੱਸ ਰਿਹਾ, ਸੰਗਤ ਆਈ ਅਤੇ ਅਸੀਂ 9:30 ਯਾਨੀ ਕਿ ਮੱਥਾ ਟੇਕਣ ਲਈ ਗਏ ਸੀ ਅਤੇ ਸਾਨੂੰ 11:30 ਵੱਜ ਗਏ ਸੀ। ਤੁਸੀਂ ਜਿਵੇਂ ਕਿ ਕਲਿੱਪ ਵਿੱਚ ਦੇਖ ਹੀ ਰਹੇ ਹੋ ਕਿੰਨੀ ਜ਼ਿਆਦਾ ਸੰਗਤ ਹੈ ਜਿਹੜੀ ਉਹ ਆਈ ਹੋਈ ਹੈ। ਅਤੇ ਫਿਰ ਅਸੀਂ ਮੱਥਾ ਟੇਕਿਆ, ਫਿਰ ਪਹੁੰਚ ਗਏ ਜੀ ਆਪਾਂ ਬਾਬਾ ਅਟਲ ਦੇ। ਉੱਪਰੋਂ ਦੇਖ ਸਕਦੇ ਹੋ ਅੰਮ੍ਰਿਤਸਰ ਦਾ ਵਿਊ। ਅਤੇ ਉਸ ਟਾਈਮ ਸੀਗਾ ਜੀ ਸ਼੍ਰੀ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ। ਫਿਰ ਉੱਥੇ golden temple ਵਿੱਚ ਉਹਨਾਂ ਦਾ ਪ੍ਰਕਾਸ਼ ਪੁਰਬ ਸੈਲੀਬ੍ਰੇਟ ਕੀਤਾ। ਤੁਸੀਂ ਜਿਵੇਂ ਦੇਖ ਸਕਦੇ ਹੋ golden temple ਕਿੰਨਾ ਜ਼ਿਆਦਾ ਸੁੰਦਰ ਲੱਗ ਰਿਹਾ ਹੈਗਾ ਲਾਈਟਿੰਗ ਨਾਲ ਅਤੇ ਬਹੁਤ ਜ਼ਿਆਦਾ ਮਜ਼ੇ ਕੀਤੇ। ਮਿਲਦੇ ਹਾਂ ਅਗਲੇ ਮਿਨੀ ਵਲੋਗ 'ਚ, ਤਦ ਤੱਕ ਸਤਿ ਸ਼੍ਰੀ ਅਕਾਲ।